ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬੈਕ ਨੈਕ ਦੇ ਹਿਸਾਬ ਨਾਲ ਤੀਰਾ ਕੱਢਣਾ ਦੱਸਾਂਗੇ ਵੀ ਆਪਾਂ ਤੀਰਾ ਕਿੱਦਾਂ ਕੱਢਣਾ ਹੁੰਦਾ। ਤੀਰਾ ਕੱਢਣ ਦੀ ਖਾਤਰ ਜੀ ਆਪਾਂ ਨੂੰ ਜਿਹੜਾ ਆਪਣੀਆਂ ਮਤਲਬ ਕਿ ਫਿਟਿੰਗ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ, ਫਿਟਿੰਗ ਦੀ ਕੋਈ ਇਹਦੇ ਵਿੱਚ ਰੋਲ ਨਹੀਂ ਹੁੰਦਾ। ਤੀਰਾ ਕੱਢਣ ਖਾਤਰ ਜੀ ਆਪਣਾ ਇੱਕ ਆਪਾਂ ਨੂੰ ਸ਼ੋਲਡਰਸ ਦਾ ਨਾਪ ਲੈਣਾ ਪੈਂਦਾ, ਇੱਕ ਆਪਣਾ ਤੀਰਾ ਬੈਕ ਨੈਕ ਦੇ ਹਿਸਾਬ 'ਚ ਨਿਕਲਦਾ ਹੁੰਦਾ ਗਾ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਤੀਰਾ ਕਿੱਦਾਂ ਕੱਢੀਦਾ ਹੁੰਦਾ ਗਾ। ਵੈਨ ਵਾਲੇ ਨੈਕ ਬਣਾਉਣਾ ਹੋਵੇ ਤਾਂ ਤੀਰਾ ਕਿੱਦਾਂ ਕੱਢਣਾਗਾ, ਡੀਪ ਨੈਕ ਬਣਾਉਣਾ ਹੋਵੇ ਤਾਂ ਕੀ ਤੀਰਾ ਕਿੰਨਾ ਰੱਖਣਾਗਾ, ਜੇ ਨਾਰਮਲ ਨੈਕ ਰੱਖਣਾ ਤਾਂ ਆਪਾਂ ਤੀਰਾ ਕਿੰਨਾ ਰੱਖਣਾ। ਹੁਣ ਮੈਂ ਤੁਹਾਨੂੰ ਦੱਸੂਗੀ ਆਪਦੇ ਤੀਰੇ ਦੇ ਹਿਸਾਬ ਨਾਲ ਤੀਰਾ ਕੱਢਣਾ ਵੀ ਕਿੱਦਾਂ ਕੱਢਣਾਗਾ। ਸਭ ਤੋਂ ਪਹਿਲਾਂ ਜੀ ਤੀਰਾ ਨਾਪਣ ਦਾ ਤਰੀਕਾ ਗਾ, ਆਪਾਂ ਇੱਕ ਸ਼ੋਲਡਰ ਤੋਂ ਲੈ ਕੇ ਦੂਸਰੇ ਸ਼ੋਲਡਰ ਤੱਕ ਇੰਚੀ ਟੇਪ ਰੱਖ ਲੈਣਾਗਾ। ਜਿੰਨਾ ਆਪਣਾ ਤੀਰਾ ਆਉਂਦਾਗਾ ਉਹਦੇ ਹਿਸਾਬ ਨਾਲ ਆਪਾਂ ਨੈਕ ਦੀ ਕਟਿੰਗ ਕਰਨੀ ਆ ਤੇ ਤੀਰੇ ਦਾ ਨਿਸ਼ਾਨ ਲਾਉਣਾਗਾ। ਜਿੱਦਾਂ ਜੀ ਮੈਂ ਆਪਣੇ ਮਤਲਬ ਕਿ ਤੀਰਾ ਕੱਢਿਆਗਾ, ਮੇਰਾ ਤੀਰਾ ਆਇਆ ਜੀ ਪੰਦਰਾਂ ਇੰਚ, ਠੀਕ ਆ ਜੀ। ਇੱਕ ਸ਼ੋਲਡਰ ਤੋਂ ਲੈ ਕੇ ਪਿਛਲੇ ਆਪਾਂ ਮਤਲਬ ਪਿਛਲੇ ਪਾਸੇ ਇੰਚੀ ਟੇਪ ਰੱਖਣਾ ਗਰਦਨ ਦੇ, ਤੇ ਇੱਕ ਸ਼ੋਲਡਰ ਤੋਂ ਲੈ ਕੇ ਦੂਸਰੇ ਸ਼ੋਲਡਰ ਤੱਕ ਮੈਂ ਨਾਪ ਲਿਆ। ਦੇਖੋ ਜੀ, ਮੇਰਾ ਆਇਆ ਪੰਦਰਾਂ ਇੰਚ। ਪੰਦਰਾਂ ਇੰਚ ਦਾ ਆਪਾਂ ਇਸ ਤਰ੍ਹਾਂ ਕਰਕੇ ਅੱਧ ਕਰ ਲੈਣਾਗਾ। ਪੰਦਰਾਂ ਇੰਚ ਦਾ ਅੱਧ ਹੋ ਗਿਆ ਜੀ ਸਾਢੇ ਸੱਤ ਇੰਚ। ਜੇ ਹੁਣ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਬੈਨ ਵਾਲਾ ਨੈਕ ਦੱਸਾਂਗੀ ਵੀ ਬੈਨ ਵਾਲਾ ਨੈਕ ਖਾਤਰ ਮੈਂ ਤੀਰਾ ਕਿੰਨਾ ਰੱਖਣਾਗਾ। ਬੈਨ ਵਾਲਾ ਨੈਕ ਬਣਾਉਣ ਖਾਤਰ ਤੀਰਾ ਰੱਖਣਾਗਾ ਜੀ ਸਾਢੇ ਸੱਤ ਇੰਚ, ਠੀਕ ਆ ਜੀ। ਜਿੰਨਾ ਤੀਰਾ ਆਇਆ ਉਹਦੇ ਵਿੱਚ ਕੋਈ ਆਪਾਂ ਵਾਧ ਨਹੀਂ ਕਰਨੀ, ਕੋਈ ਮਤਲਬ ਕਿ ਸਿਲਾਈ ਵਾਸਤੇ ਵਾਧ ਨਹੀਂ ਕਰਨੀ, ਕੋਈ ਘਾਟ ਨਹੀਂ ਕਰਨੀ। ਪੂਰਾ ਸਾਢੇ ਸੱਤ ਇੰਚ ਤੇ ਆਪਾਂ ਇੱਦਾਂ ਮਾਰਕ ਕਰ ਲੈਣਾਗਾ, ਪੂਰਾ ਰੱਖਣਾਗਾ। ਤੇ ਜਿਹੜੀ ਇਹਦੀ ਮਤਲਬ ਕਿ ਇੱਧਰ ਨੂੰ ਨੈਕ ਕੱਟਣਾਗਾ ਉਹ ਸਿਰਫ ਇੱਕ ਇੰਚ ਕੱਟਣਾਗਾ। ਇੱਕ ਤੋਂ ਤੁਸੀਂ ਡੇਢ ਕਰ ਸਕਦੇ ਹੋਗੇ, ਇਸ ਤੋਂ ਜ਼ਿਆਦਾ ਜਾਂ ਘੱਟ ਨਹੀਂ ਕਰਨਾ ਹੈਗਾ। ਤੇ ਜਿਹੜੀ ਇਹਦੇ ਗਲੇ ਦੀ ਚੌੜਾਈ ਰੱਖਣੀ ਆਗੀ ਉਹ ਤੁਸੀਂ ਸਾਢੇ ਤਿੰਨ ਰੱਖ ਸਕਦੇ ਹੋਗੇ, ਤਿੰਨ ਵੀ ਰੱਖ ਸਕਦੇ ਹੋ। ਮੈਂ ਆਪਦੀ ਸਾਢੇ ਤਿੰਨ ਰੱਖਦੀ ਹੁੰਨੀ ਹੈਗੀ, ਨਾ ਤਿੰਨ ਤੋਂ ਘੱਟ ਨਹੀਂ ਕਰਨੀ, ਸਾਢੇ ਤਿੰਨ ਤੋਂ ਜ਼ਿਆਦਾ ਨਹੀਂ ਕਰਨੀ। ਆ ਲਓ ਜੀ, ਇਸ ਤਰ੍ਹਾਂ ਇਸ ਦੀ ਘਾਟ ਪੈ ਜਾਂਦੀ, ਗਲਾਈ ਪੈ ਜਾਂਦੀ ਹੁੰਦੀ ਆ। ਇਸ ਤਰ੍ਹਾਂ ਗਲਾਈ ਪੈ ਕੇ ਜੀ ਇਸ ਦੀ ਕਟਿੰਗ ਹੋ ਜਾਂਦੀ ਹੁੰਦੀ ਆ। ਹੁਣ ਮੈਂ ਤੁਹਾਨੂੰ ਦੱਸੂਗੀ ਵੀ ਆਪਾਂ ਨੀਚੇ ਨੂੰ ਕਿੰਨੇ ਇੰਚ ਤੇ ਕਿੰਨਾ ਤੀਰਾ ਰੱਖਣਾ, ਕਿੰਨੇ ਤੇ ਕਿੰਨਾ। ਆ ਦੇਖੋ ਜੀ, ਇੱਥੇ ਆਪਾਂ ਇੰਚੀ ਟੇਪ ਰੱਖ ਲਿਆ। ਆ ਇੱਕ ਇੰਚ ਤੇ ਲਾਇਆ ਸੀ, ਦੋ, ਤਿੰਨ, ਚਾਰ, ਪੰਜ, ਛੇ, ਛੇ, ਸੱਤ, ਅੱਠ, ਨੌ, ਦਸ। ਦਸ ਇੰਚ ਤੱਕ ਮੈਂ ਤੁਹਾਨੂੰ ਦੱਸੂਗੀ, ਕਿਉਂਕਿ ਇਸ ਤੋਂ ਡੀਪ ਨੈਕ ਤਾਂ ਸ਼ਾਇਦ ਹੀ ਕੋਈ ਪਾਉਂਦਾ ਹੋਵੇ। ਦਸ ਇੰਚ ਤੱਕ ਨੈਕ ਬਹੁਤ ਡੀਪ ਹੁੰਦਾ। ਦਸ ਇੰਚ ਤੱਕ ਮੈਂ ਤੁਹਾਨੂੰ ਦੱਸਦੀ ਆ ਵੀ ਆਪਾਂ ਤੀਰਾ ਕਿੱਦਾਂ ਕੱਢਣਾਗਾ।
ਇੱਕ, ਦੋ, ਤਿੰਨ, ਚਾਰ। ਹੁਣ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਚਾਰ ਇੰਚ ਤੱਕ ਦੱਸੂੰਗੀ ਵੀ ਆਪਾਂ ਤੀਰਾ ਕਿੰਨਾ ਰੱਖ ਸਕਦੇ ਹਾਂ। ਜਿੱਦਾਂ ਜੀ ਮੇਰਾ ਤੀਰਾ ਆਇਆ ਸੀਗਾ ਸਾਢੇ ਸੱਤ ਇੰਚ, ਜੇ ਮੈਂ ਚਾਰ ਇੰਚ ਨੈਕ ਦੀ ਥੱਲੇ ਨੂੰ ਕਟਿੰਗ ਕਰੂੰਗੀ ਤਾਂ ਮੈਂ ਤੀਰਾ ਰੱਖੂੰਗੀ ਜੀ ਆਪਦਾ ਸੱਤ ਇੰਚ, ਸਿਰਫ ਅੱਧਾ ਇੰਚ ਘਟਾ ਕੇ। ਥੋੜਾ ਜਿਹਾ ਸਿਲਾਈ ਚ ਆਜੂ, ਉਹਨੇ ਬਣ ਕੇ ਜੀ ਸਾਢੇ ਛੇ ਹੀ ਰਹਿ ਜਾਣਾਗਾ। ਸੱਤ ਇੰਚ ਰੱਖੂੰਗੀ ਤੇ ਚਾਰ ਤੋਂ ਬਾਅਦ ਪੰਜ, ਛੇ, ਸੱਤ, ਸੱਤ ਇੰਚ ਤੱਕ ਜੀ ਮੈਂ ਆਪਦਾ ਤੀਰਾ ਰੱਖੂੰਗੀ ਸਾਢੇ ਛੇ ਇੰਚ, ਇੱਥੇ ਤੱਕ ਸਾਢੇ ਛੇ ਇੰਚ। ਸੱਤ ਤੋਂ ਬਾਅਦ ਜੀ ਅੱਠ, ਨੌ, ਦਸ, ਦਸ ਤੱਕ ਜੀ ਆਪਾਂ ਤੀਰਾ ਰੱਖ ਸਕਦੇ ਆਂਗੇ ਛੇ ਇੰਚ। ਛੇ ਇੰਚ ਤੋਂ ਘੱਟ ਜੀ ਆਪਾਂ ਤੀਰਾ ਨਹੀਂ ਰੱਖ ਸਕਦੇ, ਚਾਹੇ ਆਪਣਾ ਨਾਪ ਕੋਈ ਵੀ ਹੋਵੇ, ਕਿਉਂਕਿ ਕਈ ਵਾਰੀ ਕਈ ਲੋਕ ਪਤਲੇ ਹੁੰਦੇ ਨੇ ਪਰ ਜਿਹੜੇ ਉਹਨਾਂ ਦਾ ਸ਼ੋਲਡਰਸ ਦਾ ਨਾਪ ਹੁੰਦਾ ਉਹ ਚੌੜਾ ਹੁੰਦਾ ਗਾ, ਤੇ ਸ਼ੋਲਡਰਸ ਦੇ ਹਿਸਾਬ 'ਚ ਹੀ ਤੀਰਾ ਰੱਖਿਆ ਜਾਂਦਾ ਗਾ। ਜਿਹੜਾ ਤੀਰਾ ਗਾ ਉਹਦੇ ਵਿੱਚ ਪਤਲੇ ਜਾਂ ਮੋਟੇ ਦਾ ਕੋਈ ਰੋਲ ਨਹੀਂ ਹੁੰਦਾ, ਸਿਰਫ ਆਪਣੇ ਸ਼ੋਲਡਰਸ ਦਾ ਉਹ ਹੁੰਦਾ ਗਾ ਵੀ ਇੱਕ ਸ਼ੋਲਡਰ ਤੋਂ ਲੈ ਕੇ ਦੂਸਰੇ ਸ਼ੋਲਡਰ ਤੱਕ ਆਪਣਾ ਕਿੰਨਾ ਨਾਪ ਆਉਂਦਾ। ਕਈ ਵਾਰੀ ਕਈ ਲੋਕ ਹੁੰਦੇ ਨੇ ਸਰੀਰ ਦੇ ਭਾਰੇ ਹੁੰਦੇ ਨੇ, ਪਰ ਜਿਹੜੇ ਉਹਨਾਂ ਦੇ ਮੋਢੇ ਹੁੰਦੇ ਨੇ ਇੱਥੋਂ ਉਹਨਾਂ ਦਾ ਨਾਪ ਘੱਟ ਹੁੰਦਾ ਗਾ। ਇਸ ਕਰਕੇ ਜਿਹੜਾ ਨਾਪ ਹੁੰਦਾ ਆਪਣੇ ਤੀਰੇ ਦਾ ਉਹ ਆਪਣੇ ਇੱਕ ਸ਼ੋਲਡਰ ਤੋਂ ਲੈ ਕੇ ਦੂਸਰੇ ਸ਼ੋਲਡਰ ਤੱਕ ਹੀ ਲੈਣਾ ਹੁੰਦਾ। ਆਪਾਂ ਤੀਰਾ ਕਦੇ ਵੀ ਛੇ ਇੰਚ ਤੋਂ ਘੱਟ ਨਹੀਂ ਰੱਖਣਾ। ਉਹ ਤਾਂ ਨਹੀਂ ਰੱਖਣਾ ਜੀ ਕਿਉਂਕਿ ਜੇ ਆਪਾਂ ਛੇ ਇੰਚ ਤੋਂ ਘੱਟ ਤੀਰਾ ਰੱਖਾਂਗੇ ਤਾਂ ਜਿਹੜੀ ਆਪਣੀ ਆਹ ਵਾਲੀ ਦੇਖੋ ਜੀ ਇੰਨੀ ਕੁ ਆਹ ਵਾਲਾ ਮੋਢਾ ਹੁੰਦਾ ਗਾ ਸੂਟ ਦਾ, ਤੀਰਾ ਲਾ ਲਓ ਮੋਢਾ ਲਾ ਲਓ, ਫੇਰ ਜੇ ਇਹਨੇ ਘੱਟ ਜਾਣਾ, ਜੇ ਛੇ ਇੰਚ ਤੋਂ ਘੱਟ ਰੱਖਾਂਗੇ ਇੰਨਾ ਕੁ ਰਹਿ ਜਾਊਗਾ। ਇੰਨਾ ਕੁ ਰਹਿਣ ਕਰਕੇ ਫਿਰ ਇਹ ਮੋਢੇ ਤੋਂ ਡਿੱਗੂਗਾ। ਜੇ ਇਹਦੀ ਚੌੜਾਈ ਸਹੀ ਹੋਊਗੀ ਤਾਂ ਕਦੇ ਵੀ ਜਿਹੜਾ ਆਪਣਾ ਗਲਾ ਗਾ ਉਹ ਮੋਢਿਆਂ ਤੋਂ ਡਿੱਗੂਗਾ ਨਹੀਂ। ਹੁਣ ਮੈਂ ਤੁਹਾਨੂੰ ਇਹਦੇ ਮੁਤਾਬਕ ਦੱਸਦੀ ਆਂਗੀ ਵੀ ਆਪਾਂ ਨੈਕ ਦੀ ਕਟਿੰਗ ਕਿੰਨੇ ਇੰਚ ਤੇ ਕਰਨੀ ਹੈਗੀ। ਦੇਖੋ ਜੀ, ਜੇ ਆਪਾਂ ਬੈਂਡ ਨੈਕ ਬੈਂਡ ਨੈਕ ਕੀਤਾਗਾ ਰੈਡੀ, ਦੇਖੋ ਜੀ ਜੇ ਆਪਾਂ ਬੈਂਡ ਨੈਕ ਰੈਡੀ ਕਰਨਾਗਾ ਤਾਂ ਬੈਂਡ ਨੈਕ ਦੀ ਜਿਹੜਾ ਥੱਲੇ ਨੂੰ ਗਲਾ ਹੁੰਦਾ ਉਹ ਸਿਰਫ ਇੱਕ ਇੰਚ ਤੇ ਹੀ ਕੱਟਿਆ ਜਾਂਦਾ। ਤੁਸੀਂ ਕਦੇ ਵੀ ਇੱਕ ਇੰਚ ਤੋਂ ਜ਼ਿਆਦਾ ਨਾ ਕੱਟਿਓ, ਫਿਰ ਜਿਹੜੀ ਜਦੋਂ ਆਪਾਂ ਇਹ ਵਾਲੀ ਬੈਂਡ ਲਾਉਣੇ ਹੁੰਦੇ ਆ ਯਾਨੀ ਕਾਲਰ ਲਾਉਣੇ ਆ ਤਾਂ ਉਹ ਸਹੀ ਨਹੀਂ ਲੱਗਦਾ ਹੈਗਾ। ਤੇ ਜੇ ਆਪਾਂ ਇੱਕ ਤੋਂ ਇੱਕ, ਦੋ, ਤਿੰਨ, ਚਾਰ, ਜੇ ਆਪਾਂ ਨੀਚੇ ਨੂੰ ਚਾਰ ਇੰਚ ਗਲੇ ਦੀ ਲੰਬਾਈ ਰੱਖਣੀ ਆ ਨਾ, ਤਾਂ ਆਪਾਂ ਗਲੇ ਦੀ ਚੌੜਾਈ ਇੱਥੋਂ ਕਿੰਨੇ ਤੇ ਕਟਿੰਗ ਕਰਨੀ ਆ, ਢਾਈ ਇੰਚ ਤੇ। ਤਾਂ ਆਪਾਂ ਢਾਈ ਇੰਚ ਤੇ ਆਪਾਂ ਗਲਾ ਕੱਟ ਕਰ ਸਕਦੇ ਆ। ਆ ਦੇਖੋ ਜੀ, ਇਸ ਤਰ੍ਹਾਂ ਗਲਾਈ ਆ ਜਾਂਦੀ ਹੈ। ਇਸ ਤਰ੍ਹਾਂ ਢਾਈ ਇੰਚ ਕਰਨਾ। ਜਦੋਂ ਆਪਾਂ ਸੱਤ ਇੰਚ ਤੀਰਾ ਹੋਊਗਾ ਨਾ ਆਪਣਾ ਤੇ ਨੀਚੇ ਨੂੰ ਚਾਰ ਇੰਚ ਲੰਬਾਈ ਹੋਊਗੀ, ਤਾਂ ਇਦਾਂ ਆਪਾਂ ਚਾਰ ਇੰਚ ਤੇ ਉਹ ਦੇਣੀ ਹੈਗੀ, ਚਾਰ ਇੰਚ ਥੱਲੇ ਨੂੰ ਲੰਬਾਈ ਤੇ ਢਾਈ ਇੰਚ ਆਪਣੇ ਗਲੇ ਦੀ ਚੌੜਾਈ। ਚਾਰ ਤੋਂ ਬਾਅਦ ਜੀ ਪੰਜ, ਛੇ, ਸੱਤ, ਸੱਤ ਇੰਚ ਤੱਕ ਜੀ ਆਪਾਂ ਜਿਹੜਾ ਗਲਾ ਗਾ ਉਹ ਸਵਾ ਦੋ ਇੰਚ ਕਰਨਾ ਗਾ।
ਕਿਉਂਕਿ ਜੇ ਆਪਾਂ ਗਲਾ ਜ਼ਿਆਦਾ ਚੌੜਾ ਕੱਟ ਲਾਂਗੇ ਤਾਂ ਆਪਣਾ ਜਿਹੜਾ ਗਲਾ ਗਾ ਜ਼ਿਆਦਾ ਖੁੱਲ੍ਹਾ ਹੋਣ ਕਰਕੇ ਤੀਰੇ 'ਚ ਢਿੱਲ ਪੈ ਜਾਂਦੀ ਹੈਗੀ। ਆਪਣੇ ਜਿਹੜਾ ਤਾਂਹਲਾ ਹਿੱਸਾ ਹੁੰਦਾ ਕਮੀਜ਼ ਦਾ, ਉਹ ਨੀਚੇ ਨੂੰ ਖਿਸਕੀ ਜਾਂਦਾ ਹੁੰਦਾ ਆਲੇ ਦੁਆਲੇ ਨੂੰ। ਇਹ ਆਪਾਂ ਜੀ ਸਵਾ ਦੋ ਤੇ ਕਰਨਾਗਾ ਇਸ ਤਰ੍ਹਾਂ ਹੀ ਜੀ। ਆਹ ਦੇਖੋ, ਇਹਦੀ ਸਵਾ ਦੋ ਇੰਚ ਤੇ ਐਦਾਂ ਗਲਾਈ ਪੈ ਜਾਊਗੀ। ਆਹ ਹੋ ਗਿਆ Ban neck, ਆਹ ਹੋ ਗਿਆ ਚਾਰ ਇੰਚ ਤੱਕ ਢਾਈ ਇੰਚ ਤੇ, ਆਹ ਹੋ ਗਿਆ ਜੀ ਸੱਤ ਇੰਚ ਤੱਕ ਸਵਾ ਦੋ ਤੇ। ਸੱਤ ਤੋਂ ਬਾਅਦ ਅੱਠ, ਨੌ, ਦਸ, ਦਸ ਇੰਚ ਤੱਕ ਜਿਹੜਾ ਗਲਾ ਗਾ ਉਹ ਆਪਾਂ ਸਿਰਫ ਦੋ ਇੰਚ ਚੌੜਾਈ ਤੇ ਕਟਿੰਗ ਕਰਨੀ ਹੁੰਦੀ ਹੈ, ਗਲਾਈ ਪਾਉਣੀ ਹੁੰਦੀ ਹੈ ਸਿਰਫ ਦੋ ਤੇ। ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਦੋ ਇੰਚ ਨੂੰ ਇਸ ਤਰ੍ਹਾਂ ਹਲਕੇ ਜਿਹੇ ਹੱਥ ਨਾਲ ਗੁਲਾਈ ਦੇ ਦੇਣੀ ਆ ਦੋ ਇੰਚ ਤੇ। ਨਾ ਤਾਂ ਆਪਾਂ ਦੋ ਇੰਚ ਤੋਂ ਹੁਣ ਇਹ ਤੋਂ ਬਾਅਦ ਗਲਾ ਜੇ ਆਪਾਂ ਜ਼ਿਆਦਾ ਵੀ ਰੱਖਣਾ ਤਾਂ ਆਪਾਂ ਦੋ ਇੰਚ ਤੋਂ ਘਟਾਉਣਾ ਨਹੀਂ ਹੈਗਾ ਤੇ ਛੇ ਇੰਚ ਤੋਂ ਤੀਰਾ ਨਹੀਂ ਘਟਾਉਣਾ ਹੈਗਾ। ਹੁਣ ਤੁਹਾਨੂੰ ਮੈਂ ਤੀਰਾ ਕੱਢਣਾ ਦੱਸਿਆ ਗਾ ਵੀ ਕਿੰਨੇ ਇੰਚ ਗਲੇ ਤੇ ਕਿੰਨਾ ਇੰਚ ਆਪਾਂ ਤੀਰਾ ਕੱਢ ਸਕਦੇ ਆਂਗੇ। ਤੀਰਾ ਕੱਢਣ ਵਿੱਚ ਆਪਣੇ ਮੋਢਿਆਂ ਦਾ ਕੋਈ ਰੋਲ ਨਹੀਂ ਹੁੰਦਾ, ਮੋਢਾ ਆਪਾਂ ਉਨਾ ਹੀ ਰੱਖਣਾ ਗਾ ਜਿੰਨਾ ਆਪਣਾ ਹੈਗਾ। ਜਿੱਦਾਂ ਮੇਰਾ ਮੋਢਾ ਜੀ ਸੱਤ ਇੰਚ ਹੈਗਾ, ਸਾਢੇ ਸੱਤ ਹੈਗਾ, ਤਾਂ ਮੈਂ ਸਾਢੇ ਸੱਤ ਇੰਚ ਦੀ ਕਟਿੰਗ ਕਰਨੀ ਆ ਉਹਦੀ। ਤੀਰੇ ਦੇ ਤੀਰੇ ਦੇ ਹਿਸਾਬ ਨਾਲ ਮੋਢੇ ਤੇ ਕੋਈ ਅਸਰ ਨਹੀਂ ਪੈਂਦਾ, ਨਾ ਹੀ ਆਪਣੀ ਫਿਟਿੰਗ ਤੇ ਅਸਰ ਹੁੰਦਾ ਗਾ। ਤੀਰੇ ਦਾ ਸਿਰਫ ਜਿਹੜੇ ਆਪਣੇ ਮੋਢੇ ਖਿਸਕਦੇ ਨੇ, ਇਹ ਚੀਜ਼ ਨਾਲ ਕੰਟੈਕਟ ਹੁੰਦਾ ਗਾ। ਹੁਣ ਤੁਹਾਨੂੰ ਸਮਝ ਲੱਗ ਗਈ ਹੋਣੀ ਹੈ ਜੀ ਆਪਾਂ ਤੀਰਾ ਕਿੱਦਾਂ ਕੱਢਣਾ ਗਾ ਤੇ ਚਾਰ ਇੰਚ ਤੇ ਕਿੱਦਾਂ ਪਾਉਣੀ ਹੈਗੀ, ਸੱਤ ਇੰਚ ਤੇ ਕਿੰਨਾ ਰੱਖਣਾ ਗਾ ਤੇ ਤਿੰਨ ਇੰਚ ਤੇ ਕਿੱਦਾਂ ਰੱਖਣਾ ਗਾ। ਜੇ ਤੁਹਾਨੂੰ ਵੀਡੀਓ ਅੱਜ ਦੀ ਮੇਰੀ ਵਧੀਆ ਲੱਗੀ ਹੋਵੇ, ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਤੁਹਾਨੂੰ ਵੀਡੀਓ ਵਿੱਚ ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment, subscribe and share. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ।